ਰੇਟ ਤੁਹਾਨੂੰ ਵੀ ਰੇਟ ਦਾ ਵੀ ਦੱਸ ਦਾਂਗੇ ਵੀ ਆਹ ਚੱਲਦਾ, ਐਵੇਂ ਨਾ ਵੀ ਵੱਧ ਘੱਟ ਦੇ ਕੇ ਬਹਿ ਜਿਓ। ਮੱਕੀ ਬੀਜ ਕੇ ਲਾਉਣੇ ਚਾਹੀਦੇ ਆ ਜਾਂ ਝੋਨੇ ਦੇ ਵੱਢ ਆਪਾਂ ਨੂੰ ਆਲੂ ਜਾਂ ਮਟਰ ਲਾਉਣੇ ਚਾਹੀਦੇ ਆ? ਆਲੂ ਮੱਕੀ ਆਪਣੀ ਮਤਲਬ 56 ਕੁਆਂਟਲ ਗਿੱਲੀ ਗਿੱਲੀ ਦੇ ਹਿਸਾਬ ਨਾਲ ਅਸੀਂ ਵੇਚੀ, ਅਸੀਂ ਸੁਕਾ ਕੇ ਨਹੀਂ ਸੀ ਵੇਚੀ। 56 ਕੁਆਂਟਲ ਕਿੱਲੇ ਦੀ ਨਿਕਲੀ ਆਪਣੀ ਮੱਕੀ, ਹੈ ਨਾ। ਕਿਉਂਕਿ ਇਹ ਫਸਲਾਂ, ਇੱਕ ਮੈਂ ਗੱਲ ਇਹ ਜ਼ਰੂਰ ਦੱਸ ਦੇਵਾਂ, ਇਹ ਜੇ ਪੈਸੇ ਦੇਣ 'ਤੇ ਆਉਣ ਤਾਂ ਇਹ ਬੰਨਾ ਵੀ ਤੋੜ ਦਿੰਦੀ ਆ, ਇੰਨੇ ਪੈਸੇ ਦੂਜੀਆਂ ਫਸਲਾਂ ਨਹੀਂ ਦਿੰਦੀਆਂ। ਔਖੀ ਆ। ਕਈ ਮੈਨੂੰ ਫੋਨ ਆਉਂਦਾ, ਯਾਰ ਤੁਹਾਡਾ ਵਧੀਆ, ਤੁਸੀਂ ਤਿੰਨ ਫਸਲਾਂ ਕੱਢਦੇ ਆ। ਸਾਨੂੰ ਤਾਂ ਵੀ ਅੱਜ ਤੱਕ ਐਵੇਂ ਕਹੀਏ ਬਹੁਤ ਪਰਮਾਤਮਾ ਨੇ ਸਾਥ ਦਿੱਤਾ, ਅੱਜ ਤੱਕ ਵਾਧੂ ਰੁਪਈਏ ਛਾਪੇ ਆ ਐਵੇਂ। ਅਤੇ ਉਹ ਅਸੀਂ ਉਸ ਪਿਛਲੇ ਸਾਲ ਰੇਟ ਬਹੁਤ ਸੀ, ਕੱਚੀ ਪਟਾਈ ਕੀਤੀ ਸੀ, 65 ਦਿਨਾਂ ਦੇ ਅਸੀਂ ਪੱਟੇ ਸੀਗੇ, 65 ਦਿਨਾਂ ਦੇ, ਅਤੇ 1300 ਰੁਪਇਆ ਗੱਟੇ ਦਾ ਰੇਟ ਲੱਗਾ ਸੀ ਆਪਣਾ, ਮਤਲਬ 2600 ਨੂੰ ਕੁਆਂਟਲ। ਇਹ ਮੱਕੀ ਇੱਕ ਇਹੋ ਜਿਹੀ ਫਸਲ ਆ ਵੀ ਖੇਤ 'ਚ ਖੜ੍ਹੀ ਨੂੰ ਇਹਨੂੰ ਕੁਛ ਨਹੀਂ ਹੋਣਾ। ਜਿੱਦਾਂ ਬਾਕੀ ਫਸਲਾਂ ਨਾ ਵੀ ਜਿੰਨਾ ਚਿਰ ਖੇਤ 'ਚ ਆ ਬੰਦਾ ਜ਼ਿਮੀਂਦਾਰ ਡਰਦਾ ਰਹਿੰਦਾ ਵੀ ਫਸਲ ਖਰਾਬ ਨਾ ਹੋ ਜਾਏ, ਖਰਾਬ ਨਾ ਹੋ ਜਾਏ। ਪਰ ਮੱਕੀ ਇੱਕ ਇਹੋ ਜਿਹੀ ਫਸਲ ਆ, ਜਿੰਨਾ ਚਿਰ ਖੇਤ 'ਚ ਆ ਉਨਾ ਚਿਰ ਕੋਈ ਡਰ ਨਹੀਂ, ਜਿੱਦਣ ਘਰ ਆ ਗਈ ਉੱਦਣ ਅਸੀਂ ਇੱਕ ਦਿਨ ਵੀ ਨਹੀਂ ਰੱਖ ਸਕਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਮੈਂ ਬਣਾਈ ਆ ਵੀ ਜਿਹੜੇ ਨਾ ਵੀਰ ਮੈਨੂੰ ਕਾਫੀ ਫੋਨ ਕਰਦੇ, ਪਿਛਲੀ ਵਾਰ ਜਦੋਂ ਮੈਂ ਵੀਡੀਓ ਪਾਈਆਂ ਸੀ ਆਲੂ ਮਟਰਾਂ ਦੀਆਂ ਤਾਂ ਕਈਆਂ ਦੇ ਫੋਨ ਆਏ ਸੀਗੇ ਵੀ ਅਸੀਂ ਵੀ ਆਲੂ ਮਟਰ ਲਾਉਣੇ ਚਾਹੁੰਦੇ ਹਾਂ, ਵੀ ਉਹਦੇ ਬਾਰੇ ਜਾਣਕਾਰੀ ਲਈ, ਜਾਂ ਕਈਆਂ ਵੀਰਾਂ ਦੇ ਫੋਨ ਆਏ ਸੀ ਵੀ ਸਾਨੂੰ ਆਲੂਆਂ ਦਾ ਬੀਜ ਲੈ ਦਿਓ। ਦੇਖੋ, ਆਲੂਆਂ ਦਾ ਬੀਜ ਚਲੋ ਠੀਕ ਉਹ ਤਾਂ ਹੈਗਾ ਹੀ ਆ ਵੀ ਕੁਦਰਤੀ ਜਿਸ ਏਰੀਏ 'ਚ ਲੱਗਦੇ ਆ ਉੱਥੋਂ ਹੀ ਮਿਲਣਾ ਤੁਹਾਨੂੰ, ਹੈ ਨਾ। ਪਰ ਮੈਂ ਆਪ ਕਿਉਂ ਨਹੀਂ ਵਿੱਚ ਹਾਮੀ ਭਰਦਾ ਹੁੰਦਾ? ਕਿਉਂ ਗੱਲ ਕੁਛ ਨਹੀਂ ਹੁੰਦੀ ਐਡੀ। ਇੱਕ ਤਾਂ ਚਲੋ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਜਿਹੜੇ ਬੀਜ ਜਿਨ੍ਹਾਂ ਦੇ ਚਲੋ ਵਧੀਆ ਹੁੰਦੇ ਬੰਦੇ, ਆਪ ਤੁਸੀਂ ਸਿੱਧਾ ਜਾ ਕੇ ਉੱਥੋਂ ਕੰਟੈਕਟ ਕਰਕੇ ਆਪਣਾ ਜੋ ਰੇਟ, ਤੁਹਾਨੂੰ ਵੀ ਰੇਟ ਦਾ ਵੀ ਦੱਸ ਦਾਂਗੇ ਵੀ ਆਹ ਚੱਲਦਾ, ਐਵੇਂ ਨਾ ਵੀ ਵੱਧ ਘੱਟ ਦੇ ਕੇ ਬਹਿ ਜਿਓ, ਆਈਡੀਆ ਦੱਸ ਦਾਂਗੇ। ਕਿਉਂ ਕੱਲ੍ਹ ਨੂੰ ਐਵੇਂ ਕੋਈ ਉਨੀ ਇੱਕੀ ਗੱਲ ਕੋਈ ਕਹੇ ਜੀ। ਦੇਖੋ, ਆਲੂਆਂ ਦੇ ਬੀਜ ਦੇ ਵਿੱਚ ਕੋਈ ਨਹੀਂ, ਹੁਣ ਤੁਸੀਂ ਉੱਦਾਂ ਪਿੰਡ 'ਚੋਂ ਲੈਂਦੇ ਆ, ਭਾਵੇਂ 200 ਨੂੰ ਵੀ ਗੱਟਾ ਲੈ ਲਓ, 300 ਨੂੰ ਵੀ ਲੈ ਲਓ ਨਾ, ਚਲੋ ਆਲੂਆਂ ਦੇ ਰੇਟ ਦੇ ਮੁਤਾਬਕ। ਹੁਣ ਜਿਹੜੇ ਬੀਜ ਜਿਹਨੇ ਤਿਆਰ ਕੀਤੇ ਉਹ ਆ, ਜਿਹਨੇ ਮਿਹਨਤ ਕੀਤੀ ਉਹ ਆ, ਪੈਸੇ ਲਾਏ ਉਹ ਆ, ਉਹ ਹੁਣ ਹਜ਼ਾਰ ਹਜ਼ਾਰ ਨੂੰ ਗੱਟਾ ਵੀ ਦਿੰਦੇ ਆ। ਉੱਥੇ ਆ ਕੇ ਫਰਕ ਪੈ ਜਾਂਦਾ ਵੀ ਕਈ ਬੰਦੇ ਇਹ ਨਾ ਸੋਚਣ ਵੀ ਖਰੇ ਯਾਰ ਇੱਦਾਂ ਕਿੱਦਾਂ ਫਰਕ ਪੈ ਸਕਦਾ, ਇੰਨੇ ਮਹਿੰਗੇ ਕਿੱਦਾਂ ਹੋ ਸਕਦੇ ਆ, ਵੀ ਖਰੇ ਇਹ ਨਹੀਂ ਵਿੱਚੋਂ ਕਮਿਸ਼ਨ ਖਾ ਲਿਆ। ਇਸ ਕਰਕੇ ਨਹੀਂ ਮੈਂ ਵਿੱਚ ਪੈਂਦਾ ਹੁੰਦਾ। ਅਤੇ ਹਾਂ, ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਜਿਨ੍ਹਾਂ ਦੇ ਬੀਜ ਹੁੰਦੇ, ਜਿਹੜੇ ਤਿਆਰ ਕਰਦੇ ਆ ਬੰਦੇ, ਕਿਉਂਕਿ ਆਲੂਆਂ ਦੇ ਬੀਜ 'ਚ ਡਿਫਰੈਂਸ ਬਹੁਤ ਆ ਜਾਂਦਾ। ਜੇ ਆਮ ਬੀਜ ਲੈਣਾ ਕਿਸੇ ਤੋਂ ਤਾਂ ਜੇ ਤੁਸੀਂ ਜਿਹੜੇ ਬੀਜ ਤਿਆਰ ਕਰਦੇ ਆ ਸਪੈਸ਼ਲ ਉਹਨਾਂ ਤੋਂ ਲੈਣਾ, ਠੀਕ ਹੈ। ਇੱਕ ਵਾਰੀ ਬੀਜ ਤੁਸੀਂ ਵਧੀਆ ਲੈ ਲਓ, ਗਾਹਾਂ ਤੁਸੀਂ ਆਪਣਾ ਭਾਵੇਂ ਥੋੜ੍ਹੇ ਥਾਂ ਦਾ ਲੈ ਲਓ, ਭਾਵੇਂ ਚੌਂ ਕਨਾਲਾਂ ਦਾ ਲੈ ਲਓ ਯਾਰ, ਗਾਹਾਂ ਫਿਰ ਤੁਸੀਂ ਆਪਣਾ ਉਹ ਬੀਜ ਰੱਖ ਲਓ ਹੌਲੀ ਹੌਲੀ। ਫਿਰ ਜਦੋਂ ਤੁਸੀਂ ਜੇ ਤੁਹਾਨੂੰ ਚੰਗਾ ਲੱਗੇ ਗਾਹਾਂ ਤੋਂ ਗਾਹਾਂ ਆਲੂ ਲਾਉਣੇ ਆ, ਫਿਰ ਬੰਦਾ ਹਰੇਕ ਸਾਲ 2-4 ਕਨਾਲੀ ਥਾਂ ਜੇ ਹਿਸਾਬ ਨਾਲ ਜਿੰਨੇ ਕੁ ਖੇਤ ਲਾਉਣੇ ਉਹਦੇ ਹਿਸਾਬ ਨਾਲ ਵੀ ਨਵਾਂ ਬੀਜ ਲੈ ਕੇ ਲਾ ਲੈਂਦਾ, ਬਾਕੀ ਆਪਣਾ ਰੱਖਿਆ ਲਾ ਲੈਂਦਾ ਨਾ। ਇੱਦਾਂ ਚੱਲਦੀ ਰਹਿੰਦੀ ਫਿਰ ਤਾਂ ਗੇਮ, ਕੋਈ ਗੱਲ ਨਹੀਂ। ਅਤੇ ਮੈਂ ਮੇਨ ਮਕਸਦ ਵੀਡੀਓ ਦਾ ਇਹ ਆ ਵੀ ਕਈ ਫੋਨ ਇਹ ਆਉਂਦੇ ਆ ਵੀ ਮੱਕੀ ਬੀਜ ਕੇ ਲਾਉਣੇ ਚਾਹੀਦੇ ਆ ਜਾਂ ਝੋਨੇ ਦੇ ਵੱਢ ਆਪਾਂ ਨੂੰ ਆਲੂ ਜਾਂ ਮਟਰ ਲਾਉਣੇ ਚਾਹੀਦੇ ਆ।
ਇਹਦੇ ਵਿੱਚ ਇਹ ਆ ਵੀ ਅਸੀਂ ਵੈਸੇ ਜ਼ਿਆਦਾ ਝੋਨੇ ਦੇ ਵੱਢ ਲਾ ਕੇ ਖੁਸ਼ ਹਾਂ, ਕਿਉਂ ਜਿਹੜੀ ਗਰਮੀ ਵਾਲੀ ਮੱਕੀ ਆ ਨਾ, ਗਰਮੀ ਵਾਲੀ ਮੱਕੀ ਝਾੜ ਨਹੀਂ ਦਿੰਦੀ। ਆਹ ਹੁਣ ਸਾਡੇ ਅੱਜ ਵੱਢਦੇ ਆ ਮੱਕੀ। ਮੱਕੀ ਮੈਂ ਤੁਹਾਨੂੰ ਪਹਿਲੀਆਂ ਵੀਡੀਓ ਦੇ ਵਿੱਚ ਦਿਖਾ ਲਈ ਹੋ ਆ, ਤੁਸੀਂ ਸਾਰਿਆਂ ਨੇ ਦੇਖੀ ਹੋਊਗੀ ਮੱਕੀ, ਇਹ ਕਿੰਨੀ ਭਾਰੀ ਮੱਕੀ ਸੀ। ਪਰ ਫਿਰ ਵੀ ਇਹ ਮੱਕੀ ਦੇ ਝਾੜ ਨੂੰ ਜਿੱਦਾਂ ਸਿਆਲੂ ਮੱਕੀ ਵਾਂਗੂ ਆ, ਉਹ ਉੱਦਾਂ ਝਾੜ ਨਹੀਂ ਹੁੰਦਾ। ਹੁਣ ਸਿਆਲੂ ਮੱਕੀ ਆਪਣੀ ਮਤਲਬ 56 ਕੁਆਂਟਲ ਗਿੱਲੀ, ਗਿੱਲੀ ਦੇ ਹਿਸਾਬ ਨਾਲ ਅਸੀਂ ਵੇਚੀ, ਅਸੀਂ ਸੁਕਾ ਕੇ ਨਹੀਂ ਸੀ ਵੇਚੀ। 56 ਕੁਆਂਟਲ ਕਿੱਲੇ ਦੀ ਨਿਕਲੀ ਆਪਣੀ ਮੱਕੀ, ਹੈ ਨਾ, ਐਵਰੇਜ। ਤਾਂ ਉਹ ਕਿੱਲੇ ਦੀ ਉਹ ਮੰਨ ਲਾ ਜਿਹੜੀ ਗਰਮੀ ਵਾਲੀ ਆ, ਇਹ ਮੈਨੂੰ ਲੱਗਦਾ ਨਹੀਂ ਬਈ 25 ਕੁ ਕੁਆਂਟਲ ਵੀ ਟੱਪੂਗੀ। ਚਲੋ ਹੋਣ ਨੂੰ 30 ਹੋ ਜਾਵੇ, ਮੈਨੂੰ ਨਹੀਂ ਪਤਾ, ਪਰ ਮੇਰਾ ਆਈਡੀਆ ਮੈਨੂੰ ਦੀਦਾ ਮੱਕੀ ਜਿੰਨੀ ਭਾਰੀ ਸੀਗੀ, ਪਰ ਉਸ ਹਿਸਾਬ ਨਾਲ ਝਾੜ ਗਰਮੀ ਵਾਲੀ ਮੱਕੀ ਦਾ ਨਹੀਂ ਹੁੰਦਾ। ਅਤੇ ਇਸੇ ਕਰਕੇ ਅਸੀਂ ਵੱਧ ਕੋਸ਼ਿਸ਼ ਇਹ ਕਰੀਦੀ ਆ ਵੀ ਆਲੂ, ਮਤਲਬ ਆਲੂ ਜਾਂ ਕੋਈ ਮਟਰ ਵੀ ਆ, ਝੋਨੇ ਦੇ ਵੱਢ ਲਾਈਏ। ਝੋਨਾ ਅਸੀਂ 26 ਲਾਉਂਦੇ ਹਾਂ ਅਤੇ ਝੋਨਾ ਸਾਡਾ ਸਮਝ ਲਓ 15-16 ਸਤੰਬਰ ਤੱਕ ਲਗਭਗ ਵੱਢੇ ਹੋ ਜਾਂਦਾ ਹੁੰਦਾ। ਅਤੇ ਸਾਡੇ ਇੱਥੇ ਵੀ ਇੱਦਾਂ ਗੱਠਾਂ ਵਾਲੀਆਂ ਮਸ਼ੀਨਾਂ ਹੈਗੀਆਂ ਆ, ਅਤੇ ਉਹ ਮੰਨ ਲਾ ਜਿੱਦਣ ਝੋਨਾ ਵੱਢਿਆ ਉੱਦਣ ਮਗਰ ਕਟਰ ਮਾਰੀਦਾ, ਦੂਏ ਦਿਨ ਉਹ ਰੈਕ ਮਾਰ ਕੇ, ਮਤਲਬ ਤੀਏ ਕੁ ਦਿਨ ਸਾਡੇ ਤੀਜੇ ਝੋਨਾ ਵੱਢਣ ਤੋਂ ਤੀਜੇ ਦਿਨ ਸਾਡੇ ਖੇਤ ਵਿਹਲੇ ਹੋ ਜਾਂਦੇ ਆ। ਉਹਨਾਂ ਨੂੰ ਪਤਾ ਵੀ ਨਹੀਂ ਆਲੂ ਲਾਉਣੇ ਹੁੰਦੇ ਆ, ਉਹ ਚੱਕ ਕੇ ਲੈ ਜਾਂਦੇ ਗੱਠਾਂ, ਹੈ ਨਾ, ਆਪਣੇ ਬੰਦਿਆਂ ਦੇ ਹੀ ਆ ਬੇਲਰ। ਇਸ ਕਰਕੇ ਮਤਲਬ ਅਸੀਂ ਮੰਨ ਲਓ ਜੇ 15 ਨੂੰ ਜਾਂ 18 ਨੂੰ ਵੀ ਵੱਢਿਆ, ਸਮਝ ਲਾ 20 ਨੂੰ ਸਾਡੇ ਖੇਤ ਵਿਹਲੇ ਹੋ ਗਏ, ਤਾਂ ਅਸੀਂ 23-24 ਨੂੰ ਆਲੂ ਜਾਂ ਮਟਰ ਠੋਕ ਦਈਦੇ ਆ। ਮਤਲਬ ਐਡੀ ਕੋਈ ਗੱਲ ਨਹੀਂ, ਝੋਨੇ ਦੇ ਮਤਲਬ ਵੱਢ 'ਚ ਵੀ ਟਾਈਮ ਬਹੁਤ ਹੁੰਦਾ ਆਪਣੇ ਕੋਲ ਆਲੂ ਮਟਰਾਂ ਲਈ, ਕਿਉਂਕਿ ਅਸੀਂ 20 ਸਤੰਬਰ ਤੋਂ ਬਾਅਦ ਹੀ ਲਾਉਣੇ ਹੁੰਦੇ ਆ, ਪਹਿਲਾਂ ਨਹੀਂ ਅਸੀਂ ਲਾਉਂਦੇ। ਜਿੱਦਾਂ ਹੁਸ਼ਿਆਰਪੁਰ ਏਰੀਆ ਆ, ਉਹ ਪਹਿਲੀ ਸਤੰਬਰ ਤੋਂ ਆਲੂ ਲਾਉਣ ਲੱਗ ਪੈਂਦਾ, ਉਹਨਾਂ ਦੀ ਜ਼ਮੀਨ ਥੋੜ੍ਹੀ ਮੈਰੀ ਆ। ਪਰ ਦੂਜੀ ਗੱਲ ਜਿਹੜੇ ਪਹਿਲੀ ਸਤੰਬਰ ਤੋਂ ਲਾਏ ਹੁੰਦੇ ਯਾਰ, ਉਹਦਾ ਝਾੜ ਝੂੜ ਬਹੁਤ ਘੱਟ ਹੁੰਦਾ। ਰੇਟ ਜ਼ਰੂਰ ਕਈ ਵਾਰੀ ਮਿਲ ਜਾਂਦਾ, ਪਰ ਜੇ ਕਹੀਏ ਝਾੜ ਨਹੀਂ ਉਹਨਾਂ ਦਾ ਹੁੰਦਾ। ਸਮਝ ਲਓ ਜਿੰਨੇ ਕੁ ਪਾਏ ਹੁੰਦੇ ਬੀਜ ਦੇ, ਉਹ ਤੋਂ ਬਾਅਦ ਬੜੀਆ ਦੁੱਗਣੇ ਨਿਕਲ ਜਾਂਦੇ, ਇੰਨਾ ਕੁ ਹੀ ਹੁੰਦਾ ਉੱਥੇ, ਹੋਰ ਕੁਛ ਨਹੀਂ ਹੁੰਦਾ। ਇਸ ਕਰਕੇ ਅਸੀਂ ਝੋਨੇ ਦੇ ਵੱਢ ਆਲੂ ਜਾਂ ਮਟਰ ਲਾ ਕੇ ਜ਼ਿਆਦਾ ਖੁਸ਼ ਹਾਂ, ਕਿਉਂਕਿ ਪਹਿਲੀ ਫਸਲ ਇੱਕ ਤਾਂ ਆਪਾਂ ਪੂਰੀ ਕੱਢ ਲਈ, ਝੋਨਾ ਪੂਰਾ ਕੱਢ ਲਿਆ, ਆਪਾਂ ਨੂੰ ਕੋਈ ਲੋਸ ਨਹੀਂ ਹੈ ਨਾ ਹੋਇਆ। ਜੇ ਆਪਾਂ ਫਸਲ ਮਾਰ ਕੇ ਕੋਈ ਫਸਲ ਬੀਜੀ, ਉਹਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ। ਉਹ ਫਸਲ ਗੱਭੇ ਅਸੀਂ ਤਾਂ 2 ਮਹੀਨਿਆਂ ਦੀ, 60-65 ਦਿਨਾਂ ਦੀ, ਮੰਨ ਲਓ ਜੇ ਅਸੀਂ 25 ਸਤੰਬਰ ਤੱਕ ਵੀ, 30 ਸਤੰਬਰ ਤੱਕ ਵੀ ਬੀਜ ਲੈਂਦੇ ਹਾਂ ਯਾਰ, ਮਟਰ 60 ਦਿਨਾਂ ਦੇ ਆ, 50 ਦਿਨੀ ਪਹਿਲੀ ਤੜਾਈ ਹੋ ਜਾਂਦੀ ਆ, 52 ਦਿਨ ਦੀ ਹੋ ਜਾਂਦੀ ਵੱਧ ਤੋਂ ਵੱਧ, 60 ਕੁ ਦਿਨ ਦੂਜੀ ਤੜਾਈ ਹੋ ਜਾਂਦੀ ਹੈ। ਕਈ ਇੱਕੋ ਤੜਾਈ ਕਰਦੇ ਹੁੰਦੇ ਆ, ਉਹ 58 60, ਉਹ ਵੀ 60 ਕੁ ਦਿਨਾਂ ਬਾਅਦ ਚਲੋ ਕਰ ਲੈਂਦੇ ਉਹ ਇੱਕੋ ਤੜਾਈ। ਅਤੇ ਸਮਝ ਲਓ ਵੀ ਜੇ ਸਤੰਬਰ ਦੇ ਐਂਡ 'ਚ ਵੀ 30 ਨੂੰ ਵੀ ਬੀਜੇ ਕਿਸੇ ਨੇ, ਅਕਤੂਬਰ, ਨਵੰਬਰ, ਨਵੰਬਰ ਦੀ 30 ਤੱਕ 60 ਦਿਨ ਉਹਨੂੰ ਪੂਰੇ ਹੋ ਜਾਂਦੇ ਆ। ਅਤੇ ਤੁਸੀਂ ਕਿਉਂਕਿ ਮਟਰਾਂ ਦਾ ਤਾਂ ਇਹੀ ਹੁੰਦਾ, ਚਾਹੇ ਆਲੂਆਂ ਦਾ ਵੀ, ਜਿੱਦਣ ਪੱਟੇ ਉੱਦਣੇ ਕਣਕ, ਖੇਤ ਤਾਂ ਉਹ ਬਣੇ ਹੋਏ ਹੁੰਦੇ ਆ, ਉੱਦਣੇ ਕਣਕ ਬੀਜ ਲਓ, ਯਾਨੀ ਕਿ ਕਣਕ ਦੀ ਝਾੜ ਵੀ ਪੂਰਾ ਨਿਕਲ ਆਉਂਦਾ। ਇਹ ਨਹੀਂ ਵੀ ਕਣਕ ਪਛੇਤੀ ਹੁੰਦੀ ਆ।
ਠੀਕ ਹੈ ਜੀ। ਇਸ ਕਰਕੇ ਅਸੀਂ ਕਹਿੰਦੇ ਵੀ ਝੋਨਾ ਵੀ ਪੂਰਾ ਕੱਢ ਲਿਆ, ਕਣਕ ਵੀ ਪੂਰੀ ਕੱਢ ਲਈ ਅਤੇ ਜਿਹੜੀ ਵਿਚਾਲੇ ਫਸਲ ਆ ਉਹ ਨਿਕਲ ਜਾ, ਠੀਕ ਆ। ਉਹਦੇ ਵਿੱਚ ਸਾਵੇਂ ਰਹਿ ਗਿਆ ਤਾਂ ਵੀ ਠੀਕ ਆ, ਬਚ ਗਏ ਤਾਂ ਵੀ ਠੀਕ ਆ। ਕਿਉਂਕਿ ਇਹ ਫਸਲਾਂ, ਇੱਕ ਮੈਂ ਗੱਲ ਇਹ ਜ਼ਰੂਰ ਦੱਸ ਦੇਵਾਂ, ਇਹ ਜੇ ਪੈਸੇ ਦੇਣ 'ਤੇ ਆਉਣ ਤਾਂ ਇਹ ਬੰਨਾ ਵੀ ਤੋੜ ਦਿੰਦੀਆਂ, ਇੰਨੇ ਪੈਸੇ ਦੂਜੀਆਂ ਫਸਲਾਂ ਨਹੀਂ ਦਿੰਦੀਆਂ। ਪਰ ਜੇ ਕਿਤੇ ਲੁੱਪਰੀ ਲਾ ਜਾਣਾ ਨਾ, ਫਿਰ ਮਤਲਬ ਕਹਿ ਲਓ ਵੀ ਮਾੜੇ ਬੰਦੇ ਦੇ ਉੱਠਣ ਨੂੰ ਵੀ ਰਾਹ ਨਹੀਂ ਹੁੰਦਾ। ਪਰ ਐਡੀ ਦੂਜੀ ਹੈ ਨਹੀਂ, ਸਾਨੂੰ ਜਿੰਨੇ ਸਾਲ ਹੋ ਗਏ ਲਾਉਂਦਿਆਂ ਨੂੰ, ਕਿਤੇ ਇੱਕ ਦੋ ਸਾਲਾਂ ਨੂੰ ਛੱਡ ਕੇ ਲਗਭਗ ਨਹੀਂ ਤਾਂ ਆਪਣੇ ਪੈਸੇ ਤਾਂ ਤਕਰੀਬਨ ਫਸਲ ਪੂਰੇ ਕਰੇ ਜਾਂਦੀ ਹੁੰਦੀ ਹੈ, ਜੇ ਕੋਈ ਮਾੜਾ ਸਮਾਂ ਵੀ ਆ ਜਾਏ। ਹਾਂ, ਮੌਸਮ ਦੀ ਮਾਰ ਨਾ ਪਵੇ। ਹੁਣ ਅੱਜ ਤੋਂ 2-3 ਕੁ ਸਾਲ ਪਹਿਲਾਂ ਉਹ ਵੀ ਮੈਂ ਵੀਡੀਓ ਪਿੱਛੇ ਪਾਈ ਓ ਆ, ਅਸੀਂ 14 ਖੇਤ ਮਟਰਾਂ ਦੇ ਲਾ ਕੇ ਹਟੇ ਸੀ। ਲਾ ਕੇ ਹਲੇ ਵੱਟਾਂ ਵੁੱਟਾਂ ਹੀ ਜਿੱਦਾਂ ਸਵਾਰਦੇ ਸੀ ਅਤੇ ਦੂਏ ਦਿਨ ਮੀਂਹ ਪੈ ਗਿਆ। ਉਹ 14 ਦੇ 14 ਖੇਤ ਕਹਿ ਲਓ ਖਤਮ ਹੋ ਗਏ, ਹੈ ਨਾ। ਉੱਥੇ ਅਸੀਂ ਕੁਛ ਨਹੀਂ ਕਰ ਸਕਦੇ, ਉੱਥੇ ਤਾਂ ਕਹਿ ਲਓ ਵੀ ਹੁਣ ਇੱਧਰ ਹੜ੍ਹ ਆਇਆ ਹੋਆ, ਉਹ ਹੁਣ ਪਲਿਆ ਝੋਨਾ ਸਾਰਾ, ਕਹਿ ਲਓ ਵੀ ਇੱਕ ਤਰ੍ਹਾਂ ਨਾਲ ਬੁਰਕੀ ਮੂੰਹ 'ਚੋਂ ਖੋਹਣ ਵਾਲੀ ਗੱਲ ਹੋ ਗਈ, ਹੈ ਨਾ। ਇਸ ਕਰਕੇ ਚਲੋ ਮੌਸਮ ਮੂਹਰੇ ਕੋਈ ਮਾਰ ਨਹੀਂ। ਵੈਸੇ ਕੋਈ ਫਸਲ ਮਤਲਬ ਰੇਟ ਪੱਖੋਂ ਜੇ ਕਹਿ ਲਓ ਵੀ ਰੇਟ ਮੰਦਾ ਆ ਗਿਆ ਕੋਈ, ਫਿਰ ਵੀ ਫਸਲ ਆਪਣੇ ਪੈਸੇ ਲਗਭਗ ਪੂਰੇ ਕਰੇ ਜਾਂਦੀ, ਤੁਹਾਡਾ ਖਰਚਾ ਪੂਰਾ ਕਰੇ ਜਾਂਦੀ ਹੁੰਦੀ ਹੈ, ਜਿੰਨੇ ਕੁ ਤੁਸੀਂ ਲਾਏ ਹੁੰਦੇ ਆ। ਕੋਈ ਮਾੜੀ ਗੱਲ ਨਹੀਂ ਹੈਗੀ। ਫਿਰ ਦੂਜੀ ਗੱਲ ਇਹ ਆ ਵੀ ਅਸੀਂ MSP ਨੂੰ ਕਹਿ ਲਾ ਨਹੀਂ ਉਡੀਕਦੇ ਹੈਗੇ ਨਾ। ਜੇ ਹੁਣ ਮੱਕੀ ਲਾ ਕੇ ਅਸੀਂ ਬੀਜੀਏ, ਕਹਿ ਲਓ ਸਾਡੀਆਂ ਦੋ ਫਸਲਾਂ ਤਾਂ ਬਿਨਾਂ MSP ਤੋਂ ਹੋ ਗਈਆਂ। ਜੇ ਮੱਕੀ ਵੀ ਬਿਨਾਂ MSP ਤੋਂ ਆ ਅਤੇ ਮੂਹਰੇ ਜੇ ਆਲੂ ਜਾਂ ਮਟਰ ਲਾਈਏ, ਉਹ ਵੀ MSP ਤੋਂ ਬਿਨਾਂ ਆ। ਹਾਂ, ਜੇ ਝੋਨਾ ਲਾ ਕੇ ਬੀਜਦੇ ਹਾਂ ਫਿਰ ਚਲੋ ਠੀਕ ਆ, ਝੋਨਾ ਕਣਕ। ਅਤੇ ਇਹ ਗੱਲ ਆ ਵੀ ਜੇ ਤੁਸੀਂ ਬੀਜਣੇ ਚਾਹੁੰਦੇ ਆ, ਮੈਂ ਕਹਿੰਦਾ ਮਿਹਨਤ ਵੱਧ ਆ। ਸਿਰਫ ਇਹ ਆ ਵੀ ਜਿਹੜਾ ਕੰਮ ਅਸੀਂ ਕਣਕ ਨੂੰ 5 ਮਹੀਨਿਆਂ 'ਚ, 5.5 ਮਹੀਨਿਆਂ 'ਚ ਕਰਨਾ ਹੁੰਦਾ, ਉਹ ਇਸ ਫਸਲ ਨੂੰ ਆਲੂ ਚਾਹੇ ਮਟਰ ਦੋਹਾਂ 'ਚੋਂ ਕੋਈ ਵੀ ਫਸਲ ਲਾ ਲਓ, ਉਹ 60 ਦਿਨਾਂ 'ਚ ਕਰਨੇ ਹੁੰਦੇ ਆ। ਕਣਕ ਨੂੰ ਪੰਜ ਪਾਣੀ ਲੱਗਦੇ ਆ। ਚਲੋ ਹੁਣ ਤਾਂ ਕਈ ਵਾਰੀ ਮੀਂਹ ਪੈ ਜਾਂਦੇ ਆ, ਇੱਕ ਦੋ ਹੀ ਲੱਗਦੇ ਆ, ਪਰ ਉੱਦਾਂ ਅਸਲੀ ਕਣਕ ਨੂੰ ਪੰਜ ਪਾਣੀ ਲੱਗਦੇ ਆ ਸਾਡੀ ਜ਼ਮੀਨ ਦੇ ਹਿਸਾਬ ਨਾਲ, ਅਤੇ ਪੰਜੇ ਪਾਣੀ ਇਹਨਾਂ ਨੂੰ ਲੱਗਦੇ ਆ, ਠੀਕ ਹੈ। ਅਤੇ ਬਾਕੀ ਖਾਦ ਆ, ਪਾਣੀ, ਮਤਲਬ ਉਹਦਾ 5.5 ਮਹੀਨਿਆਂ ਦੇ ਵਿੱਚ ਸਾਰਾ ਕੁਛ ਪੂਰਾ ਕਰਨਾ ਹੁੰਦਾ, ਇਹ ਅਸੀਂ 2 ਮਹੀਨਿਆਂ ਦੇ ਵਿੱਚ ਸਾਰਾ ਕੁਛ ਪੂਰਾ ਕਰਨਾ ਹੁੰਦਾ। ਯਾਨੀ ਨੱਠ ਭਜਾਈ ਬਹੁਤ ਹੁੰਦੀ ਆ। ਨੱਠ ਭਜਾਈ ਇਹ ਆ ਵੀ ਸਾਨੂੰ ਨਹੀਂ ਹੁੰਦੀ, ਕਿਉਂਕਿ ਜਿਹੜੇ ਏਰੀਆ 'ਚ ਆਲੂ ਮਟਰ ਜਾਂ ਇੱਦਾਂ ਦੀਆਂ ਫਸਲਾਂ ਲੱਗਦੀਆਂ, ਉਸ ਏਰੀਏ 'ਚ ਉਸ ਹਿਸਾਬ ਦੀਆਂ ਲੇਬਰਾਂ ਹੁੰਦੀਆਂ। ਜਿਹੜੇ ਏਰੀਆ ਦੇ ਵਿੱਚ ਨਹੀਂ ਲੱਗਦੀਆਂ, ਉਹਨਾਂ ਨੂੰ ਥੋੜ੍ਹੀ ਜਿਹੀ ਇਹ ਦਿੱਕਤ ਜ਼ਰੂਰ ਆਉਂਦੀ ਹੈ, ਕਿਉਂਕਿ ਉਸ ਏਰੀਏ 'ਚ ਉਹੋ ਜਿਹੀ ਲੇਬਰ ਨਹੀਂ ਹੁੰਦੀ, ਠੀਕ ਹੈ ਜੀ। ਜੇ ਤਾਂ ਸਾਰੇ ਲਾਉਂਦੇ ਹੋਣ, ਫਿਰ ਆਪਣੇ ਆਪ ਉੱਦਾਂ ਦੀ ਲੇਬਰ ਤੁਹਾਡੇ ਏਰੀਏ 'ਚ ਆ ਕੇ ਰਹਿਣ ਲੱਗ ਪੈਂਦੀ ਹੈ ਨਾ। ਹੁਣ ਸਾਡੇ ਆ, ਸਾਨੂੰ ਮੰਨ ਲਓ ਆਲੂ ਲਾਉਣੇ ਆ, ਮਟਰ ਲਾਉਣੇ ਆ, ਲੇਬਰ ਆਪਣੇ ਕੋਲ ਵਾਧੂ ਆ, ਨਾਲੇ ਨਾਲ ਉਹਨੂੰ ਸਿਰੇ ਬਣਾਈ ਜਾਣੇ, ਨਾਲੇ ਪਿੱਛੇ ਪਾਣੀ ਲੱਗੀ ਜਾਣਾ, ਮੂਹਰੇ ਮੂਹਰੇ ਲਾਈ ਜਾਣੇ ਅਸੀਂ, ਹੈ ਨਾ। ਪਾਣੀ ਵੀ, ਕਿਉਂਕਿ ਆਮ ਬੰਦਾ ਇਹਨਾਂ ਨੂੰ ਪਾਣੀ, ਪਹਿਲਾ ਪਾਣੀ ਤਾਂ ਬਿਲਕੁਲ ਬੰਦੇ ਨੂੰ ਕਹਿ ਲਓ ਵੀ ਹਿਸਾਬ ਨਾਲ ਲਾਉਣਾ ਪੈਂਦਾ। ਇਹ ਨਹੀਂ ਹੈਗਾ ਵੀ ਇੱਕ ਵੱਢਿਓ ਨੱਕਾ ਵੱਢ ਦਿੱਤਾ ਅਤੇ ਇੱਦਾਂ ਤਾਂ ਪਾਣੀ ਲੱਗ ਨਹੀਂ ਸਕਦਾ ਇਹਨਾਂ ਨੂੰ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਹ ਫਾਇਦਾ ਹੈਗਾ ਆ ਵੀ ਸਾਡੇ ਏਰੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੱਗਦੇ ਆ, ਮਤਲਬ ਸਾਡੇ ਕੀ ਜਿੱਥੇ ਜਿੱਥੇ ਲੱਗਦੇ ਆ, ਵੀ ਉਹਨਾਂ ਸਾਰਿਆਂ ਕੋਲ ਉਹ ਲੇਬਰ ਦੀ ਤੰਗੀ ਨਹੀਂ ਹੈਗੀ। ਲੇਬਰ ਉਹੋ ਜਿਹੀ ਸਾਡੇ ਕੋਲ ਹੈਗੀ ਆ, ਹੈ ਨਾ, ਜਿਹੜੀ ਮਟਰ ਤੋੜਨੇ ਆ ਜਾਂ ਆਲੂ ਪੱਟਣੇ ਆ, ਉੱਦਾਂ ਦੀਆਂ ਲੇਬਰਾਂ ਹੈਗੀਆਂ। ਜਿਹੜੇ ਏਰੀਏ 'ਚ ਨਹੀਂ ਲੱਗਦੀ, ਉਹਨਾਂ ਨੂੰ ਥੋੜ੍ਹੀ ਜਿਹੀ ਇਹ ਸਮੱਸਿਆ ਆ ਸਕਦੀ ਆ, ਠੀਕ ਹੈ। ਇਹ ਚੀਜ਼ਾਂ ਕਿਉਂਕਿ ਕਹਿਣਾ ਸੌਖਾ ਹੈ, ਕੋਈ ਚੀਜ਼ ਹੁੰਦੀ ਆ, ਕਰਨੀ ਔਖੀ ਆ। ਕਈ ਮੈਨੂੰ ਫੋਨ ਆਉਂਦਾ, ਯਾਰ ਤੁਹਾਡਾ ਵਧੀਆ, ਤੁਸੀਂ ਤਿੰਨ ਫਸਲਾਂ ਕੱਢਦੇ ਆ। ਪਰ ਗੱਲ ਇਹ ਆ ਵੀ ਉੱਦਾਂ ਦਾ ਹੋਣਾ ਪੈਂਦਾ ਤੁਹਾਨੂੰ ਕੱਢਣੀਆਂ। ਵੈਸੇ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਝੋਨਾ ਜਦੋਂ ਵੱਢ ਕੇ ਨਾ ਨਾਲੇ ਨਾਲ ਸਾਰਾ ਕੁਛ ਕਰਨਾ ਪੈਂਦਾ। ਸਮਝ ਲਓ ਜਿੱਦਣ ਝੋਨਾ ਵੱਢ ਹੋ ਗਿਆ, ਜਿਹੜੇ ਏਰੀਏ 'ਚ ਝੋਨਾ ਕਣਕ ਬੀਜ ਹੁੰਦੀ ਆ, ਉਹ ਕਹਿੰਦੇ ਝੋਨਾ ਵੱਢ ਹੋ ਗਿਆ, ਚਲੋ ਹੁਣ ਮਹੀਨਾ ਵਿਹਲੇ ਆ, ਹੁਣ ਕਣਕ ਬੀਜਾਂਗੇ, ਕਣਕ ਬੀਜ ਕੇ ਫੇਰ ਵਿਹਲੇ। ਅਸੀਂ ਕਹਿੰਦੇ ਜਿੱਦਣ ਸਾਡਾ ਝੋਨਾ ਵੱਢ ਹੋ ਗਿਆ, ਉੱਦਣ ਤੋਂ ਸਾਡਾ ਕੰਮ ਸਟਾਰਟ ਹੋ ਜਾਂਦਾ। ਫਿਰ ਅਸੀਂ ਕਣਕ ਬੀਜਣ ਤੱਕ ਲਗਾਤਾਰ ਬਸ ਮੋਟਰਸਾਈਕਲਾਂ ਦੇ ਟਾਇਰ ਘਸਾਉਣ 'ਤੇ ਰਹਿੰਦੇ ਹਾਂ, ਹੈ ਨਾ। ਚਲੋ ਇੱਦਾਂ ਵੀ 4 ਰੁਪਈਏ ਕਮਾਉਣੇ ਵੀ ਆ, ਇਹ ਵੀ ਕੋਈ ਗੱਲ ਨਹੀਂ ਹੈਗੀ, ਹੈ ਨਾ। ਐਵੇਂ ਮੈਂ ਕਹੀ ਜਾਵਾਂ, ਹੈ ਨਾ, ਵੀ ਇਹ ਫਸਲਾਂ ਸੂਤ ਦੇ ਦੇਣ ਤਾਂ ਸਾਨੂੰ ਤਾਂ ਵੀ ਅੱਜ ਤੱਕ ਐਵੇਂ ਕਹੀਏ ਬਹੁਤ ਪਰਮਾਤਮਾ ਨੇ ਸਾਥ ਦਿੱਤਾ, ਅੱਜ ਤੱਕ ਵਾਧੂ ਰੁਪਈਏ ਛਾਪੇ ਆ, ਐਵੇਂ ਝੂਠ ਬੋਲਣ ਵਾਲੀ ਗੱਲ ਨਹੀਂ ਹੈਗੀ। ਅਤੇ ਇਸ ਕਰਕੇ ਹੋਰ ਵੀ ਬੰਦੇ ਹੈਗੇ ਯਾਰ ਸਾਡੇ, ਅਸੀਂ ਤਾਂ ਚਲੋ ਇਹ ਨਹੀਂ ਹੈਗਾ ਅਸੀਂ ਵੀ ਬਹੁਤ ਵੱਡੀ ਖੇਤੀ ਕਰਦੇ ਹਾਂ। ਹੁਣ ਬੰਦੇ ਇੱਥੇ 5-500 ਕਿੱਲੇ, ਹਜ਼ਾਰ ਹਜ਼ਾਰ ਕਿੱਲੇ ਵਾਲੇ ਵੀ ਹੈਗੇ ਆ, ਹੈ ਨਾ, ਉਹ ਲਾਉਂਦੇ ਆ, ਐਡੀ ਗੱਲ ਨਹੀਂ ਹੈਗੀ। ਅਤੇ ਉੱਦਾਂ ਦੇ ਪ੍ਰਬੰਧ ਉਹਨੇ ਕੀਤੇ ਉਹ ਆ। ਪਿਛਲੀ ਵਾਰ ਜਿਹੜੇ ਅਸੀਂ ਆਲੂ ਲਾਏ ਸੀਗੇ, ਉਹ ਅਸੀਂ 20 ਸਤੰਬਰ ਤੋਂ ਬਾਅਦ ਹੀ ਲਾਏ ਸੀ। ਅਤੇ ਉਹ ਅਸੀਂ ਉਸ ਪਿਛਲੇ ਸਾਲ ਰੇਟ ਬਹੁਤ ਸੀ, ਕੱਚੀ ਪਟਾਈ ਕੀਤੀ ਸੀ, 65 ਦਿਨਾਂ ਦੇ ਅਸੀਂ ਪੱਟੇ ਸੀਗੇ, 65 ਦਿਨਾਂ ਦੇ, ਅਤੇ 1300 ਰੁਪਇਆ ਗੱਟੇ ਦਾ ਰੇਟ ਲੱਗਾ ਸੀ ਆਪਣਾ, ਮਤਲਬ 2600 ਨੂੰ ਕੁਆਂਟਲ ਐਵਰੇਜ ਇੱਥੇ ਤੱਕ ਲੱਗਾ ਸੀ। ਹੁਣ ਆਹ ਮੱਕੀ ਕੱਢਣ ਲੱਗੇ ਹੋ ਸੀਗੇ, ਹਨੇਰਾ ਹੋ ਗਿਆ ਕੱਢਦਿਆਂ ਨੂੰ, ਕਿਉਂਕਿ ਮੀਂਹ ਦਾ ਮੌਸਮ ਕਰਕੇ ਆ ਮਸੀਂ ਹੁਣ 2-3 ਦਿਨ ਲੱਗੇ ਸੀਗੇ। ਸਾਨੂੰ ਇਹ ਸੀ ਕਿਉਂਕਿ ਇਹ ਮੱਕੀ ਇੱਕ ਇਹੋ ਜਿਹੀ ਫਸਲ ਆ ਵੀ ਖੇਤ 'ਚ ਖੜ੍ਹੀ ਨੂੰ ਇਹਨੂੰ ਕੁਛ ਨਹੀਂ ਹੋਣਾ। ਜਿੱਦਾਂ ਬਾਕੀ ਫਸਲਾਂ ਨਾ ਵੀ ਜਿੰਨਾ ਚਿਰ ਖੇਤ 'ਚ ਆ ਬੰਦਾ ਜ਼ਿਮੀਂਦਾਰ ਡਰਦਾ ਰਹਿੰਦਾ ਵੀ ਫਸਲ ਖਰਾਬ ਨਾ ਹੋ ਜਾਏ, ਖਰਾਬ ਨਾ ਹੋ ਜਾਏ। ਪਰ ਮੱਕੀ ਇੱਕ ਇਹੋ ਜਿਹੀ ਫਸਲ ਆ, ਜਿੰਨਾ ਚਿਰ ਖੇਤ 'ਚ ਆ ਉਨਾ ਚਿਰ ਕੋਈ ਡਰ ਨਹੀਂ, ਜਿੱਦਣ ਘਰ ਆ ਗਈ ਉੱਦਣ ਅਸੀਂ ਇੱਕ ਦਿਨ ਵੀ ਨਹੀਂ ਰੱਖ ਸਕਦੇ। ਇਸ ਕਰਕੇ ਫਿਰ ਅਸੀਂ ਕਿਹਾ ਵੀ ਲੇਬਰ ਵਾਲੇ ਵੀ ਕਹਿੰਦੇ ਵੀ ਅੱਜੇ ਨਿਬੇੜੋ ਇਹਦਾ ਕੰਮ ਵੀ, ਹੈ ਨਾ, ਕਿਉਂਕਿ ਜਿਹੜੀ ਵੱਢੀ ਓ ਆ ਉਹ ਕੱਢ ਹੋ ਜਾਵੇ ਦਾਣੇ, ਸਵੇਰੇ ਬੰਦਾ ਮੰਡੀ ਲੈ ਜਾਂਦਾ। ਨਹੀਂ ਤਾਂ ਇੱਦਾਂ ਦੇ ਮੌਸਮ 'ਚ ਦੁਬਾਰਾ ਕਿਤੇ ਫੇਰ ਮੀਂਹ ਲੱਗ ਪਵੇ ਤਾਂ ਟਰਾਲੀਆਂ ਖੜ੍ਹੀਆਂ ਖੁੜ੍ਹੀਆਂ ਕਰਨ ਦਾ ਬਹੁਤ ਜੱਬ ਪੈ ਜਾਂਦਾ। ਹੁਣ ਸ਼ੈੱਡ ਦੇ ਵਿੱਚ ਵੀ ਕਿੰਨੀਆਂ ਕੁ ਲਾ ਲੈਣੀਆਂ ਹੁੰਦੀਆਂ ਨਾ, ਜੇ ਲਾ ਵੀ ਲਉਂਗੇ ਤਾਂ ਪਰ ਮੱਕੀ ਨੂੰ ਇਹ ਆ ਵੀ ਆਪਾਂ ਰੱਖ ਨਹੀਂ ਸਕਦੇ ਜ਼ਿਆਦਾ ਦਿਨ, ਵੱਧ ਤੋਂ ਵੱਧ ਇੱਕ ਦਿਨ ਟਰਾਲੀਆਂ ਖੜ੍ਹ ਸਕਦੀਆਂ, ਇਹ ਤੋਂ ਵੱਧ ਨਹੀਂ। ਠੀਕ ਹੈ ਜੀ। ਅਤੇ ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਆ, ਉਹ ਤੁਸੀਂ ਵੀਡੀਓ 'ਤੇ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਦੱਸ ਦਾਂਗੇ, ਹੈ ਨਾ, ਅਤੇ ਕਾਲ ਵੀ ਕਰ ਸਕਦੇ ਹਾਂ। ਅਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।